ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਸਵੇਰ ਤੋਂ ਹੀ ਮੌਸਮ ਸੁਹਾਵਣਾ ਹੋ ਗਿਆ ਹੈਗਾ ਤੇ ਨਾਲ ਦੀ ਨਾਲ ਇਹ ਵੀ ਦੱਸਦੀ ਹੈ ਕਿ ਸਵੇਰ ਤੋਂ ਹੀ ਅੱਜ ਬਰਸਾਤ ਹੋਣ ਦੇ ਨਾਲ ਜਿਹੜੀ ਮੌਸਮ ਦੇ ਵਿੱਚ ਗਰਮਾਹਟ ਸੀ ਉਹ ਖਤਮ ਹੋ ਗਈ ਹੈ, ਪਾਰਾ ਲੁੜਕਿਆ ਹੈ। ਤੇ ਇਸ ਵੇਲੇ ਜਲੰਧਰ ਦੀ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਕਾਫੀ ਇਲਾਕੇ ਜਿਵੇਂ ਕਿ ਭਗਤ ਸਿੰਘ ਚੌਂਕ ਗੱਲ ਕਰੀਏ, ਦਮੋਰੀਆ ਪੁਲ, ਕਹਿਰੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ ਨਿਵੇਸ਼ਕਾਂ ਨੂੰ ਸੂਬੇ 'ਚ ਵਾਪਸ ਲਿਆਂਦਾ ਹੈ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦਾ ਪ੍ਰਸਤਾਵਿਤ ਨਿਵੇਸ਼ ਆਇਆ ਹੈ। ਇਸ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹ ਗਏ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ।
ਮੇਰਾ ਨਾਮ ਤੁਸ਼ਾਰ ਜੈਨ ਹੈ, ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਅਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ G M D I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵੱਧ ਗਈ ਅਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਪੁਲੀ, ਅਹ ਮਿਲਾਪ ਚੌਂਕ ਤੇ ਅਹ ਕੰਪਨੀ ਬਾਗ ਚੌਂਕ ਦੀ ਗੱਲ ਕਰੀਏ ਤੇ ਇੱਥੇ ਵੀ ਇਸ ਵੇਲੇ ਬਰ- ਬਰਸਾਤ ਦੇ ਨਾਲ ਜਿਹੜੀ ਅਹ ਨਿਗਮ ਦੀ ਪੋਲ ਹੈਗੀ ਉਹ ਖੁੱਲਦੀ ਹੋਈ ਨਜ਼ਰ ਜ਼ਰੂਰ ਆ- ਦਿਖਦੀ ਪਈ ਹੈ, ਕਿਉਂਕਿ ਹਰ ਜਗ੍ਹਾ ਤੇ ਜਲਮਗਨ ਹੋਇਆ ਪਿਆ ਜਲੰਧਰ ਵਿੱਚ, ਹਰ ਜਗ੍ਹਾ ਤੇ ਪਾਣੀ ਪਾਣੀ ਖੜਾ ਹੈ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਮੌਸਮ ਵਿਭਾਗ ਨੇ Alert ਜਾਰੀ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋਏਗੀ ਔਰ ਠੰਡੀਆਂ ਹਵਾਵਾਂ, ਤੇਜ਼ ਹਵਾਵਾਂ ਚੱਲਣ ਦੇ ਆਸਾਰ ਵੀ ਇਹ ਦੱਸੇ ਗਏ ਆ। ਜਲੰਧਰ, ਕਪੂਰਥਲਾ, ਮੋਗਾ, ਫਿਰੋਜ਼ਪੁਰ, ਲੁਧਿਆਣਾ ਵਿੱਚ ਬਾਰਾਂ ਵਜੇ ਤੱਕ ਬਾਰਿਸ਼ ਪੈਣ ਦਾ ਅਨੁਮਾਨ ਜਿਹੜਾ ਹੈਗਾ ਇਹ ਮੌਸਮ ਵਿਭਾਗ ਵੱਲੋਂ ਦੱਸਿਆ ਗਿਆ। ਔਰ ਨਾਲ ਦੀ ਨਾਲ ਮੌਸਮ ਵਿਭਾਗ ਨੇ Alert ਜਾਰੀ ਕੀਤਾ ਔਰ ਨਾਲ ਦੀ ਨਾਲ ਉਹਨਾਂ ਨੇ ਲੋਕਾਂ ਨੂੰ ਵੀ ਹਦਾਇਤ ਦਿੱਤੀ ਹੈ ਕਿ ਜ਼ਰੂਰੀ ਕੰਮ ਹੈਗਾ ਤਾਂ ਹੀ ਬਾਹਰ ਨਿਕਲੋ, ਕਿਉਂਕਿ ਜਗ੍ਹਾ ਜਗ੍ਹਾ ਪਾਣੀ ਖੜਾ ਹੋ ਸਕਦਾ ਹੈ, ਨੁਕਸਾਨ ਹੋ ਸਕਦਾ ਹੈ, ਹਵਾਵਾਂ ਤੇ ਹਵਾਵਾਂ ਚੱਲਣ ਕਰਕੇ ਦਰਖਤ ਜਿਹੜੇ ਹੈਗੇ ਉਹ ਢਹਿ ਢੇਰੀ ਹੋ ਸਕਦੇ, ਇਸ ਕਰਕੇ ਲੋਕਾਂ ਨੂੰ ਹਦਾਇਤ ਦਿੱਤੀ ਹੈ। ਤੇ ਨਾਲ ਦੀ ਨਾਲ ਇਹ ਵੀ ਦੱਸਦੀ ਹੈ ਕਿ ਇਸ ਵੇਲੇ ਮੌਸਮ ਜਿਹੜਾ ਮੌਸਮ ਦੇ ਨਾਲ ਜਿਹੜਾ ਮੌਸਮ ਖੁਸ਼ਕ ਸੀਗਾ, ਹੁਮਸ ਭਰਿਆ ਸੀਗਾ, ਉਸ ਦੇ ਨਾਲ ਠੰਡਕ ਜਿਹੜੀ ਹੈਗੀ ਆ ਉਹ ਮਹਿਸੂਸ ਜਿਹੜੀ ਕੀਤੀ ਜਾ ਸਕਦੀ ਹੈ। ਲਗਾਤਾਰ ਸਵੇਰ ਤੋਂ ਹੀ ਅੱਜ ਜਲੰਧਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਮੈਂ ਗ੍ਰਾਫਿਕ ਜ਼ਰੀਏ ਵੀ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਸ ਵੇਲੇ ਕਿਹੜੀ ਕਿਹੜੀ ਜਗ੍ਹਾ ਤੇ ਬਰਸਾਤ ਹੋ ਰਹੀ ਹੈ। ਜੇ ਮੈਂ ਜਲੰਧਰ ਦੀ ਗੱਲ ਆ, ਜਲੰਧਰ ਦੇ ਅਸੀਂ ਸੈਂਟਰ ਪੁਆਇੰਟ ਤੇ ਖੜੇ ਆ, ਨਕੋਦਰ ਵਾਲੇ ਪਾਸੇ, ਬਰਨਾਲੇ ਵਾਲੇ ਪਾਸੇ, ਜਲੰਧਰ ਦਾ ਵੀ ਜਿਹੜਾ ਸੈਂਟਰ ਪੁਆਇੰਟ ਹੈਗਾ, ਨਕੋਦਰ ਦੀ ਗੱਲ ਕਰੀਏ, ਫਗਵਾੜੇ ਦੀ ਗੱਲ ਕਰੀਏ, ਇਸ ਵਾਲੇ ਪਾਸੇ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨੀਚੇ ਬਰਨਾਲੇ ਵਾਲੇ ਪਾਸੇ, ਮਲੇਰਕੋਟਲਾ, ਇੱਧਰ ਹਰਿਆਣੇ ਵਾਲਾ ਪਾਸਾ ਸਾਰਾ ਬਰਸਾਤ ਨਾਲ ਘਿਰਿਆ ਹੋਇਆ। ਜੇ ਦੂਸਰੀ ਗੱਲ ਕਰਾਂ ਤੇ ਪਾਉਂਟਾ ਸਾਹਿਬ, ਇੱਧਰ ਪਹਾੜੀਆਂ ਵਾਲੇ ਪਾਸੇ ਵੀ ਬਾਰਿਸ਼ ਜਿਹੜੀ ਹੈਗੀ ਆ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਜੇ ਮੈਂ ਹਿਮਾਚਲ ਦੀ ਜਾਂ ਅੰਮ੍ਰਿਤਸਰ ਦੀ ਗੱਲ ਕਰਾਂ, ਅੰਮ੍ਰਿਤਸਰ ਵੀ ਬਾਰਿਸ਼ ਹੋ ਰਹੀ ਹੈ। ਹਲੇ ਹਿਮਾਚਲ ਦੇ ਵਿੱਚ ਇੰਨੀ ਬਾਰਿਸ਼ ਨਹੀਂ ਹੈਗੀ, ਪਰ ਜਿਹੜੇ ਮੈਦਾਨੀ ਇਲਾਕੇ ਹੈਗੇ, ਮੈਦਾਨੀ ਇਲਾਕਿਆਂ ਦੇ ਵਿੱਚ ਬਰਸਾਤ ਹੁੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਜਲੰਧਰ ਦੇ ਵਿੱਚ ਬਰਨਾਲਾ, ਮਲੇਰਕੋਟਲਾ, ਇੱਧਰੋਂ ਮੋਗੇ ਵਾਲੀ ਸਾਈਡ, ਸਾਰੇ ਪਾਸੇ ਬਰਸਾਤ ਹੁੰਦੀ ਨਜ਼ਰ ਆ ਰਹੀ ਹੈ। ਔਰ ਇਹ ਮੌਸਮ ਵਿਭਾਗ ਵੱਲੋਂ Alert ਵੀ ਜਾਰੀ ਕੀਤਾ ਗਿਆ ਕਿ ਅੱਜ ਸਵੇਰ ਤੋਂ ਹੀ ਤਕਰੀਬਨ ਕਰੀਬਨ ਅੱਠ ਵਜੇ ਤੋਂ ਬਰਸਾਤ ਪੈਣੀ ਸ਼ੁਰੂ ਹੋ ਗਈ ਹੈ ਔਰ ਰੁਕ ਰੁਕ ਕੇ ਸਾਰਾ ਦਿਨ ਬਾਰਿਸ਼ ਇੱਦਾਂ ਹੀ ਹੁੰਦੀ ਹੋਈ ਨਜ਼ਰ ਆਵੇਗੀ। ਤੇ ਨਾਲ ਦੀ ਨਾਲ ਜਿਹੜਾ ਗਰਮੈਸ਼ ਸੀਗੀ ਮੌਸਮ ਦੇ ਵਿੱਚ, ਹੁਮਸ ਸੀਗੀ, ਕਾਫੀ ਗਰਮੈਸ਼ ਮਹਿਸੂਸ ਕੀਤੀ ਜਾ ਰਹੀ, ਉਹਦੇ ਕਰਕੇ ਲਗਾਤਾਰ ਲੋਕਾਂ ਦੇ ਵਿੱਚ ਜਿਹੜਾ ਰੋਸ ਸੀਗਾ ਕਿ ਗਰਮੀ ਤੋਂ ਕਦੋਂ ਤੱਕ ਰਾਹਤ ਮਿਲੇਗੀ, ਪਰ ਇਸ ਵੇਲੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਮੈਂ ਥੋੜ੍ਹੀ ਜਿਹੀਆਂ ਤਸਵੀਰਾਂ ਬੈਕ ਸਾਈਡ ਤੋਂ ਵੀ ਦਿਖਾ ਦਾਂ, ਕਿਉਂਕਿ ਜਿਹੜੇ ਵਹੀਕਲ ਹੈਗੇ ਆ, ਲੋਕ ਜਿਹੜੇ ਹੈਗੇ ਆ, ਉਹ ਬਰਸਾਤੀਆਂ ਪਾ ਕੇ ਇਸ ਵੇਲੇ ਚੱਲਦੇ ਹੋਏ ਨਜ਼ਰ ਆ ਰਹੇ, ਕਿਉਂਕਿ ਜੋ Alert ਜਾਰੀ ਕੀਤਾ ਮੌਸਮ ਵਿਭਾਗ ਵੱਲੋਂ ਕਿ ਬਰਸਾਤ ਹੋਣ ਦੇ ਅੱਗੇ ਵੀ ਆਸਾਰ ਹੈਗੇ ਨੇ, ਇਸ ਲਈ ਬਰਸਾਤ ਤੋਂ ਬਚਣ ਵਾਸਤੇ ਲੋਕ ਬਰਸਾਤੀਆਂ ਪਾ ਕੇ ਚੱਲਦੇ ਹੋਏ ਇੱਥੇ ਸਾਫ਼ ਦਿਖਾਈ ਦੇ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ, ਮੈਂ ਫਿਰ ਦੁਬਾਰਾ ਜ਼ਿਕਰ ਕਰ ਰਿਹਾ, ਮੌਸਮ ਵਿਭਾਗ ਨੇ Alert ਜਾਰੀ ਕੀਤਾ ਹੈ ਕਿ ਜਲੰਧਰ, ਲੁਧਿਆਣਾ, ਮੋਗਾ, ਅੰਮ੍ਰਿਤਸਰ ਵਾਲੀ ਸਾਈਡ ਤੇ ਅੱਜ ਸਵੇਰ ਤੋਂ ਹੀ ਬਾਰਿਸ਼ ਜਿਹੜੀ ਹੈਗੀ ਆ ਇਸੇ ਤਰ੍ਹਾਂ ਪਵੇਗੀ ਔਰ ਹੁਮਸ ਭਰੀ ਜਿਹੜੀ ਗਰਮੀ ਸੀਗੀ ਉਸ ਤੋਂ ਲੋਕਾਂ ਨੂੰ ਨਿਜਾਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਔਰ ਮੌਸਮ ਦੇ ਨਾਲ ਅਪਡੇਟ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿੰਦੇ ਰਹਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।